ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਮਰਨ ਜੋ ਸਿੰਘ ਮੱਕੜ ਜਿਹਨਾਂ ਦਾ ਚੈਨਲ ਚੱਲਦਾ ਹੈ ਇੱਕ ਫੇਸਬੁਕ ਤੇ ਬਹੁਤ ਵੱਡਾ ਪੇਜ ਵੀ ਹੈ ਬادیه ਪੱਤਰਕਾਰ ਨੇ ਕੋਈ ਦੋਰਾਮਾ ਨਹੀਂ ਕੋਈ ਸ਼ੱਕ ਨਹੀਂ ਪਰ ਸਵਾਲ ਬਹੁਤ ਵੱਡੇ ਹੈ ਜਵਾਬ ਸ਼ਾਇਦ ਹੀ ਦੇਣ ਕਿਉਂਕਿ ਮੀਡੀਆ ਦੇ ਵਿੱਚ ਜਿਹੜਾ ਬਕਾਊ ਮਾਲ ਹੁੰਦਾ ਹੈ ਇਹਨੂੰ ਚੜ੍ਹੇ ਲੱਥੀ ਦੀ ਪੰਜਾਬ ਦੇ ਮਾਹੌਲ ਦੀ ਕੋਈ ਖਬਰਸਾਰ ਹੁੰਦੀ ਨਹੀਂ ਕੇਪੀਐਸ ਗਿੱਲ ਜਿਹੜੇ ਪੰਜਾਬ ਦੇ ਡੀਜੀਪੀ ਸਨ ਉਹਨਾਂ ਦੀ ਭਰਾਹੀ ਤੇ ਭਰਾ ਦੇ ਨਾਲ ਇੱਕ ਪੌਡਕਾਸਟ ਕੀਤਾ ਉਹਦੇ ਵਿੱਚ ਉਹਨੇ ਸਵਾਲ ਕੁਝ ਐਸੇ ਕੀਤੇ ਜਿੰਨਾ ਸਵਾਲਾਂ ਦਾ ਜਵਾਬ ਸਿਮਰਜੀਤ ਮੱਕੜ ਦੇ ਕੋਲ ਵੀ ਖੁਦ ਨਹੀਂ ਹੈਗਾ ਸਭ ਤੋਂ ਪਹਿਲਾਂ ਉਹਦੇ ਭਰਾ ਨੂੰ ਉਹ ਸਵਾਲ ਕਰਦਾ ਕਹਿੰਦਾ ਤੁਸੀਂ ਸੰਤਾਂ ਨੂੰ ਸੰਤ ਮੰਨਦੇ ਹੋ ਤੇ ਉਹ ਕਹਿੰਦੇ ਕਿਹੜੇ ਸੰਤ ਕਹਿੰਦਾ ਭਿੰਡਰਾਂ ਵਾਲੇ ਤੇ ਨਾਲ ਉਹਦੀ ਭਜਾਈ ਬੈਠੀ ਸੀ ਉਹਨੇ ਵੀ ਇਗਨੋਰ ਕਰ ਦਿੱਤਾ ਉਹ ਕਹਿੰਦੇ ਅਸੀਂ ਕਿਸੇ ਸੰਤ ਨੂੰ ਨਹੀਂ ਮੰਨਦੇ ਔਰ ਖਾਸ ਕਰਕੇ ਜਿਹਨੇ ਕੌਮ ਰਵਾਈ ਹੋਵੇ ਉਹਨੂੰ ਅਸੀਂ ਨਹੀਂ ਮੰਨਦੇ ਇਹ ਗੱਲ ਕਹੇ ਤੇ ਇੱਕ ਉਹਨਾਂ ਸਵਾਲ ਹੋਰ ਬਹੁਤ ਵੱਡਾ ਸੀ ਕਿ ਤੁਹਾਡੇ ਪਰਿਵਾਰ ਨੂੰ ਬੁੱਚੜ ਕਿਹਾ ਜਾਂਦਾ ਹੈ ਐਨੀ ਨਾਲ ਲੜਨ ਤਾਂ ਕਿਵੇਂ ਬਰਦਾਸ਼ਤ ਕੀਤੀਆਂ ਤੇ ਇੱਕ ਨਾਲ ਹੀ ਸਵਾਲ ਹੋਰ ਹੈ ਜਿਹੜੇ ਲੋਕ ਕਮੈਂਟ ਕਰਦੇ ਆ ਕਿ ਤੁਸੀਂ ਐਸੇ ਪਰਿਵਾਰ ਦਾ ਪੌਡਕਾਸਟ ਕਿਉਂ ਕੀਤਾ ਇਹ ਪਰਿਵਾਰ ਨੂੰ ਸਵਾਲ ਨਹੀਂ ਹੈਗੇ ਇਹ ਸਵਾਲ ਸਮਝੋਤ ਮੱਕਣੋ ਵੀ ਤੇਰੀ ਕਿਹੜੀ ਐਸੀ ਖਲਾੜੇ ਵਿੱਚ ਬਾਹ ਆਈ ਸੀ ਤੂੰ ਉਹਨਾਂ ਦਾ ਇੰਟਰਵਿਊ ਕਰਨ ਵਾਇ ਤੇ ਲੱਗਾ ਮਤਲਬ ਕਿ ਆਪਣੇ ਚੈਨਲ ਵਾਸਤੇ ਇੰਟਰਵਿਊ ਕੀਤਾ ਤੇ ਜਦੋਂ ਉਹਨਾਂ ਦੇ ਭਰਾ ਨੇ ਗੱਲ ਕਹੀ ਕਿ ਕੇਪੀਐਸ ਗੱਲ ਪੰਜਾਬ ਦੇ ਮਸੀਹਾ ਸੀ ਮੱਕੜ ਕਹਿੰਦਾ ਕੌਣ ਕਹਿੰਦਾ ਉਹ ਕਹਿੰਦਾ ਲੋਕ ਕਹਿੰਦੇ ਆ ਅਛਾ ਕੋਈ ਹੋਰ ਕਵੇ ਨਾ ਕਵੇ ਜੇ ਕੋਈ ਮੇਰੇ ਕੋਲੋਂ ਪੁੱਛੇ ਤਾਂ ਸਚਾਈ ਹੈ ਕਿ ਕੇਪੀਐਸ ਗੱਲ ਪੰਜਾਬ ਦੇ ਮਸੀਹਾ ਸੀ ਕੋਈ ਸ਼ੱਕ ਨਹੀਂ ਮਕੜਨੇ ਆਲੇ ਸਵਾਲ ਕੀਤਾ ਕਹਿੰਦਾ 15 15 14 ਤੋਂ 14 ਸਾਲ ਦੇ ਜਿਹੜੇ ਨੌਜਵਾਨ ਸੀ ਜੂੜੇ ਕਰਦੇ ਉਹ ਖੇਤਾਂ ਚਲ ਜਾ ਕੇ ਇਨਕਾਉਂਟਰ ਕੀਤੇ ਗਏ ਪੁਲਿਸ ਵੱਲੋਂ ਇਹ ਸਵਾਲ ਬਹੁਤ ਵੱਡੇ ਆ ਔਰ ਫਿਰ ਉਹਨੇ ਖਾਲੜਾ ਸਾਹਿਬ ਦੀ ਗੱਲ ਕਰੀ ਤੇ ਖਾਲੜਾ ਸਾਹਿਬ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਮਤਲਬ ਜਿਹੜੀ ਸਨਖਿਤ ਕੀਤੀ ਹੈ 25000 ਲਾवारਸ ਲਾਸ਼ ਦੀ ਉਹਨੂੰ ਕੀ ਕਹਿ ਕਹਿਣਾ ਚਾਹੁੰਦੇ ਹੋ ਉਹ ਕਹਿੰਦੇ ਖਾਲੜਾ ਸਾਹਿਬ ਗਲਤ ਹੈ ਇਹ ਗੱਲ ਵੀ ਕਹੀ ਹੁਣ ਅਗਲਾ ਗਲਤ ਕਿਉਂ ਕਹਿੰਦਾ ਤੇ ਖਾਲੜਾ ਸਾਹਿਬ ਨੂੰ ਸਹੀ ਕਿਉਂ ਕਿਹਾ ਜਾਵੇ ਇਹ ਸਵਾਲ ਹਰੇਕ ਮਨੁੱਖ ਦੇ ਮਨ ਅੰਦਰ ਚੱਲਦਾ ਪਰ ਜਿਹੜਾ মিডিਆ ਬਕਾਊ ਹੈ ਇਹ ਕਦੇ ਵਾਜਦੇ ਵੀ ਜਿਹੜਾ ਕੋਈ ਲੜ ਪੱਲਾ ਫੜੇ ਉਹਨੂੰ ਸਿਰੇ ਨਹੀਂ ਲਾਉਂਦੇ ਇਹਨਾਂ ਨੂੰ ਆਪਣੀ ਟੀਆਰਪੀ ਵਾਸਤੇ ਉਹ ਚੀਜ਼ਾਂ ਚਾਹੀਦੀਆਂ ਜਿਹਦੇ ਨਾਲ ਵੀਡੀਓ ਵੱਧ ਤੋਂ ਵੱਧ ਵਾਇਰਲ ਹੋ ਜਾਏ ਚੈਨਲ ਵੱਡਾ ਹੋ ਜਾਏ ਟੀਆਰਪੀ ਵੱਧ ਜਾਏ ਲੋਕਾਂ ਦੇ ਵਿੱਚ ਜਾਣ ਪਹਿਚਾਨ ਵੱਡੀ ਹੋ ਜਾਏ ਇਹਨਾਂ ਨੂੰ ਇਹੀ ਮਤਲਬ ਹੁੰਦਾ ਤੇ ਇੱਕ ਸਵਾਲ ਉਹਨੇ ਹੋਰ ਕੀਤਾ ਸੀ ਕਹਿੰਦਾ ਜਿਹੜੇ ਜ਼ਹੀਦਾਰ ਸੀ ਗੁਰਦੇਵ ਸਿੰਘ ਕੌਂਕੇ ਕਲਤਾ ਸਾਹਿਬ ਦੇ ਉਹਨਾਂ ਨੂੰ ਕੇਪੀਐਸ ਗੱਲ ਦੇ ਸਮੇ ਮੌਦੇ ਘਟ ਉਤਾਰਿਆ ਗਿਆ ਮਾਰਿਆ ਗਿਆ ਉਹਦੇ ਭਰਾ ਕਹਿੰਦੇ ਉਹ ਅੱਤਵਾਦੀ ਸੀ ਹੁਣ ਇਹ ਗੱਲ ਬਿਲਕੁਲ ਸਹੀ ਹੈ ਜਸਵੀਰ ਸਿੰਘ ਰੋਡੇ ਨੂੰ ਡਵੀ ਦੇ ਵਿੱਚੋਂ ਲਿਆ ਕੇ ਕਲਤਾ ਦਾ ਜਹਰ ਬਣਾਇਆ ਗਿਆ ਕੋਈ ਸ਼ੱਕ ਕਾਂਗਰਸ ਦੀ ਸਰਕਾਰ ਸੀ ਸੈਂਟਰ ਵਿੱਚ ਉਸ ਵਕਤ ਇਹ ਸਭ ਨੂੰ ਪਤਾ ਹੈ ਜਦੋਂ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਜਾਂਦਾ ਤਾਂ ਉਦੋਂ ਬਾਦਲਾਂ ਦੀ ਸਰਕਾਰ ਸੀ ਅਕਾਲੀ ਦਲ ਦੀ ਚੋਣ ਦੇ ਵਿੱਚ ਇਹ ਸਭ ਨੂੰ ਪਤਾ ਹੈ ਜਦੋਂ ਉਹਦੇ ਭਰਾ ਇਹ ਜਵਾਬ ਦਿੰਦੇ ਆ ਉਹ ਕਹਿੰਦੇ ਵੀ ਜਿਹੜੀ ਕੌਂਕੇ ਦੀ ਮੌਤ ਆ ਗੁਰਦੇਵ ਸਿੰਘ ਜਿਹੜਾ ਜਹਦਾਰ ਸੀ ਵੀ ਉਹਦੀ ਬੈਕਗ੍ਰਾਉਂਡ ਕੀ ਹੈ ਆਤਵਾ ਦੇ ਨਾਲ ਦਾ ਪਰਸ਼ੋਕੜ ਜੁੜਿਆ ਹੋਇਆ ਜਿੰਨੀ ਗੁੰਡਾਗਰਦੀ ਕੌਮਨ ਦੇ ਵਿੱਚ ਉਹਨਾਂ ਨੇ ਕੀਤੀ ਹੈ ਜਸਵੀਰ ਸਿੰਘ ਰੋਡੀ ਦੀ ਗੱਲ ਕਰ ਲੋ ਜਾਂ ਗੁਰਦੇਵ ਸਿੰਘ ਕੌਂਕੇ ਦੀ ਗੱਲ ਕਰ ਲੋ ਸਭ ਤੋਂ ਵੱਧ ਆਤਵਾ ਦੇ ਵਿੱਚ ਇਹਨਾਂ ਦਾ ਯੋਗਦਾਨ ਰਿਹਾ ਬਾਦਲਾ ਦੀ ਜੁੰਡਲੀ ਨੇ ਬਾਅਦ ਦੇ ਵਿੱਚ ਮਰਵਾਇਆ ਵੀ ਤੇ ਪਹਿਲਾਂ ਉਹਨਾਂ ਤੋਂ ਕੰਮ ਲਿਆ ਅਤੇ ਜਿਹੜੇ ਬੱਬਰ ਬੱਬਰ ਜਿਹੜੇ ਪਾਕਿਸਤਾਨ ਦੇ ਵਿੱਚ ਜਾ ਕੇ ਮਰੇ ਨੇ ਕੁਝ ਬੈਠੇ ਐ ਇਹਨਾਂ ਸਾਰਿਆਂ ਦਾ ਜਿਹੜਾ ਸਬੰਧ ਹੈ ਬਾਦਲ ਪਰਿਵਾਰ ਨਾਲ ਰਿਹਾ ਹੈ ਇਹ 'ਚ ਕੋਈ ਸ਼ੱਕ ਨਹੀਂ ਪਰ ਜਿਹੜੇ ਮੱਕੜ ਵਰਗੇ ਇਹ ਪੌਡਕਾਸਟ ਕਰਦੇ ਉਹਨਾਂ ਨੂੰ ਸਵਾਲ ਨੇ ਬਹੁਤ ਵੱਡੇ ਕੇਬੀਐਸ ਗੈਲ ਉਸ ਵਕਤ ਦੇ ਪੰਜਾਬ ਦੇ ਮਸੀਹਾ ਬਣੇ ਨੇ ਜੇ ਕਿਤੇ ਉਹ ਇੰਨੀ ਸ਼ਕਤੀ ਨਾ ਕਰਦੇ ਤਾਂ ਪੰਜਾਬ ਅੱਜ ਦੁਨੀਆ ਦੇ ਨਕਸ਼ੇ ਤੇ ਸ਼ਾਇਦ ਨਾ ਹੁੰਦਾ ਜਿਹੜੀ ਗੁੰਡਾਗਰਦੀ ਉਦੋਂ ਕੀਤੀ ਗਈਏ ਇਹ ਬੜੀਆਂ ਕੌੜੀਆਂ ਗੱਲਾਂ ਨੇ ਜਿਹੜੇ ਅੱਜ ਖਾਲਸਾ ਜਿੰਦਾਬਾਦ ਕਹਿਣ ਵਾਲੇ ਨੇ ਬੋਲੇ ਸੋ ਨਿਹਾਲ ਦੇ ਜਕਾਰੇ ਛੱਡ ਕੇ ਲੋਕਾਂ ਦੇ ਪੁੱਤ ਮਰਵਾਉਣ ਵਾਲੇ ਨੇ ਨਾ ਇਹਨਾਂ ਨੂੰ ਉਦੋਂ ਅੱਤ ਚੱਕੀ ਹੋਈ ਸੀ ਜਿਹੜੇ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ ਜਿਹੜਾ ਪੰਜਾਬ ਜੰਗਾਂ ਜੁੱਧਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਉਸ ਪੰਜਾਬ ਨੂੰ ਅੱਜ ਜਿਹੜੇ ਸਾਡੀ ਕੌਮ ਦੇ ਕਢਮ ਚੌਧਰੀ ਨੇ ਨਾ ਇਹਨਾਂ ਨੇ ਅਰਦਾਸਾਂ ਕਰਨ ਤੇ ਲਾਤਾ ਕਹਿੰਦੇ ਅਸੀਂ ਅਮਨ ਪਸ਼ੰਦ ਲੋਕ ਆ ਇਹ ਕਹਿਣਾ ਸ਼ੁਰੂ ਕਰਤਾ ਇਸ ਸ਼ਰ੍ਹਾਂ ਪਤਾ ਤੇ ਜਿਹੜਾ ਉਸ ਵਕਤ ਦਾ ਦੌਰ ਸੀ ਨਾ ਅਤਵਾਦ ਦਾ ਜੇ ਕੇਪੀਐਸ ਬਿਲ ਕੰਟਰੋਲ ਨਾ ਕਰਦੇ ਤਾਂ ਤੁਸੀਂ ਦੇਖਣਾ ਸੀ ਵੀ ਹਾਲਾਤ ਕੀ ਹੋਣੇ ਸੀ ਬੜਾ ਸੌਖਾ ਹੈ ਮੀਡੀਆ ਤੇ ਬਹਿ ਕੇ ਬੋਲਣਾ ਵੱਡੇ ਵੱਡੇ ਸਵਾਲ ਕਰਨੇ ਸਵਾਲ ਤਾਂ মিডিਆ ਵਾਲੇ ਉਹ ਵੀ ਕਰ ਦਿੰਦੇ ਨੇ ਜਿਹੜੇ ਸਵਾਲ ਦਾ ਇਹਨਾਂ ਕੋਲੇ ਆਪਦੇ ਕੋਲੇ ਜਵਾਬ ਨਾ ਹੋਵੇ ਉੱਤਰ ਨਾ ਹੋਵੇ ਮੈਂ ਚੈਲੰਜ ਕਰਦਾ ਆਂ ਜੀ ਵੀਡੀਓ ਵਿੱਚ ਅੱਤਵਾਦ ਦਾ ਦੌਰ ਜਿਹਨਾਂ ਨੇ ਦੇਖਿਆ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਚੁੱਲਿਆਂ ਵਿੱਚ ਕਾਹ ਉਗਿਆ ਹੋਇਆ ਹਾਲੇ ਤੱਕ ਚੁੱਲ੍ਹੇ ਨਹੀਂ ਭਲੇ ਇਹ ਸੱਚਾਈ ਹੈ ਬਹੁਤ ਲੋਕ ਹੋਸ਼ੀ ਜਿਹੜੇ ਪੰਜਾਬ ਛੱਡ ਕੇ ਜੂਪੀ ਬਿਹਾਰ ਪਤਨ ਕਿੱਥੇ ਤੱਕ ਚਲੇ ਗਏ ਕੋਈ ਹੋਰ ਨੰਗੰਡੇ ਚਲਾ ਗਿਆ ਤੇ ਮੱਕੜ ਸਾਹਿਬ ਨੂੰ ਸਵਾਲ ਇਹੀ ਨੇ ਲੋਕ ਵੀ ਕਮੈਂਟ ਕਰਨਗੇ ਵੀ ਜੇ ਉਹ ਪਰਿਵਾਰ ਇੰਨਾ ਹੀ ਘਾਤਕਸ਼ਿਤ ਹੋਇਆ ਕਿ ਪੀਸ ਗਿਲ ਦਾ ਫਿਰ ਉਹਨਾਂ ਦਾ ਪੋਡਕਾਸਟ ਕੀਤਾ ਕਿਉਂ ਗਿਆ ਕੋਈ ਜਵਾਬ ਹੈ ਨਾ ਕੋਲੇ ਇਹ ਮੱਕੜ ਵਰਗੇ ਉਹ ਲੋਕ ਨੇ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਉਵਾਹ ਰਿਆ ਸੀ ਬਾਅਦ ਵਿੱਚ ਉਹਦੀ ਮੌਤ ਹੁੰਦੀ ਹੈ ਵੱਡੇ ਵੱਡੇ ਚੈਨਲਾਂ ਤੇ ਕੰਮ ਕਰਕੇ ਕਰੋੜਾਂ ਰੁਪਇਆ ਬਣਾਇਆ ਤੇ ਬਾਅਦ ਵਿੱਚ ਕਹਿੰਦਾ ਸੀ ਮੇਰੇ ਕੋਲ ਤਾਂ ਆਪਣਾ ਘਰ ਵੀ ਹੈ ਨਹੀਂ ਮੇਰੇ ਕੋਲ ਤਾਂ ਆਪਣੀ ਗੱਡੀ ਵੀ ਹੈ ਨਹੀਂ ਇਹ ਕਹਿੰਦਾ ਸੀ ਇਹ ਉਹ ਲੋਕ ਨੇ ਤੇ ਹੁਣ ਸਵਾਲ ਇਹ ਹੈ ਵੀ ਜੇ ਉਸ ਪਰਿਵਾਰ ਨੂੰ ਸੱਦ ਕੇ ਤੁਸੀਂ ਪੌਡਕਾਸਟ ਕੀਤਾ ਹੈ ਅਗਲਾ ਤਾਂ ਕਹਿੰਦਾ ਕਹਿੰਦਾ ਸੀ ਪੰਜਾਬ ਬਚਾਇਆ ਅਸੀਂ ਅਤਵਾਦ ਦਾ ਖਾਤਮਾ ਕੀਤਾ ਹੁਣ ਮੱਕੜ ਵਰਗੇ ਨੂੰ ਸਵਾਲ ਇਹ ਹੈ ਕਿ ਹੁਣ ਜੰਗ ਲੱਗੀ ਸੀ ਤੁਸੀਂ ਹੁਣ ਕਿਹੜੀ ਮੱਲ ਮਾਰ ਲਈ ਇਹਨਾਂ ਵਿੱਚੋਂ ਕਿਹੜਾ ਸੂਰਮਾ ਉੱਠ ਕੇ ਗਿਆ ਬਾਰਡਰ ਤੇ ਜਿਸ ਵਕਤ ਆਤਵਾਦ ਦਾ ਦੌਰ ਸੀ ਇਹਨਾਂ ਨੇ ਨਜ਼ਾਇਜ਼ ਘਰਾਂ ਤੇ ਜਾ ਕੇ ਹਮਲੇ ਕੀਤੇ ਬਲਾਤਕਾਰ ਕੀਤੇ ਸ਼ਰਿਆਮ ਲੋਕਾਂ ਨੂੰ ਪਤਾ ਹੈ ਤੇ ਹੁਣ ਬੋਲਣਾ ਬੜਾ ਸੌਖਾ ਹੈ ਇਹ ਖੁੱਲੇ ਜਬੂਲ ਨੇ ਜਿਹੜੇ ਪੰਜ ਚਾਰ ਸਵਾਲ ਕੀਤੇ ਸੀ ਉਹਦੇ ਜਵਾਬ ਅਗਲੇ ਨੇ ਦੇਣ ਤੇ ਕਹਿੰਦੇ ਜੀ ਤੁਸੀਂ ਸੰਤ ਕਹਿੰਦੇ ਹੋ ਉਹ ਕਹਿੰਦੇ ਮੈਂ ਤਤਵਾਦੀ ਕਹਿੰਨਾ ਉਹ ਕੀ ਕਹਿੰਦੇ ਨੇ ਮੈਂ ਵੀ ਕਹਿੰਨਾ ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਡੀਆਂ ਬੱਡੀਆਂ ਫੜਾ ਮਾਰੇ ਵੱਡਾ ਬੈਲੀ ਬਣ ਕੇ ਕੋਸ਼ਿਸ਼ ਕਰੇ ਲੋਕਾਂ ਨੂੰ ਡਰਾਉਣ ਦੀ ਤੇ ਉਹਨੂੰ ਅਤਵਾਦੀ ਕਿਹਾ ਜਾਓ ਹੋਰ ਕੀ ਕਿਹਾ ਜਾਓ ਪਵਨ ਬਾਣੀ ਵੀ ਜਿਹੜਾ ਸੰਤ ਸ਼ਬਦ ਆਇਆ ਨਾ ਉਹਦੇ ਅਰਥ ਕੁਝ ਹੋਰ ਨੇ ਜੇ ਮੱਕਰ ਸਾਹਿਬ ਕਹਿੰਦੇ ਹੁੰਦੇ ਨਾ ਅਗੇ ਗੁਰਮਤਿ ਬਾਰੇ ਕਿਹਨੂੰ ਜਾਣਕਾਰੀ ਹੈ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈ ਤੁਸੀਂ ਜੇ ਉਹ ਹਾਲਾਤ ਦੇਖੇ ਹੁੰਦੇ ਨਾ ਜਿਸ ਵਕਤ ਅਤਵਾਦ ਦਾ ਦੌਰ ਸੀ ਤਾਂ ਸ਼ਾਇਦ ਤੁਸੀਂ ਵੀ ਧਰਤੀ ਤੇ ਨਾ ਹੁੰਦੇ ਹੁਣ ਨੂੰ 20 ਦੀ ਵਰ੍ਹਸੀਆਂ ਤੋਂ ਡੀਆਂ ਵੀ ਮਨਾਇਆਂ ਹੋਣੀਆਂ ਸੀ ਹੁਣ ਸ਼ਰਮ ਕਰੇ ਕੋਈ ਜਦ ਮਾੜੀ ਮੋਟੀ ਕਿਸੇ ਪੰਜਾਬ ਦੇ ਤੁਹਾਨੂੰ ਹਾਲਾਤਾਂ ਬਾਰੇ ਪਤਾ ਨਹੀਂ ਪਹਿਲੀ ਗੱਲ ਤਾਂ ਤੁਹਾਡੀ ਗਲਤੀ ਇਹ ਹੈ ਵੀ ਇੱਕ ਵਾਰ ਤੁਸੀਂ ਕਹਿੰਦੇ ਵੀ ਪੰਜਾਬ ਦੇ ਲੋਕ ਉਹਨੂੰ ਬੁੱਚੜ ਪਰਿਵਾਰ ਕਹਿੰਦੇ ਆ ਜੇ ਬੁੱਚੜ ਪਰਿਵਾਰ ਕਹਿੰਦੇ ਆ ਫਿਰ ਤੁਸੀਂ ਕਿਉਂ ਪੌਡਕਾਸਟ ਕੀਤਾ ਅਗਲੇ ਨੂੰ ਤੁਹਾਨੂੰ ਪੌਡਕਾਸਟ ਕਰਨ ਵੇਲੇ ਕਿਹਾ ਸੀ ਜਾਂ ਆਪਣੇ ਆਪ ਕਹੇ ਸੀ ਅਗਲੇ ਤੇ ਕਰ ਥੋੜਾ ਬਹੁਤ ਆਕਲ ਤੋਂ ਕੰਮ ਲੈ ਲਿਆ ਕਰੋ ਜਾਣ ਬੁਝ ਕੇ ਪੰਜਾਬ ਦੇ ਜੂਥ ਨੂੰ ਹੱਲਾਸ਼ੇਰੀ ਦੇ ਕੇ ਗਲਤ ਪਾਸੇ ਨਾ ਤੋਰੋ মিডিਏ ਬਹੁਤ ਵੱਡਾ ਪਲੇਟਫਾਰਮ ਹੈ ਕੋਈ ਢੰਗ ਤਰੀਕੇ ਨਾਲ ਗੱਲ ਕਰ ਲਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ